ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੀ ਆਪਣੇ ਚੈਨਲ ਦੇ ਵਿੱਚ, Param Ayurvedic Kitchen. ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਮੂੰਹ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਹਦੀ ਕੁਰਲੀ ਕਰਨੀ, ਜਿਹਨੂੰ ਇੰਗਲਿਸ਼ ਦੇ ਵਿੱਚ ਆਇਲ ਪੁਲਿੰਗ ਕਿਹਾ ਜਾਂਦਾ ਹੈ। ਆਇਲ ਪੁਲਿੰਗ ਕਰਨ ਦੇ ਬਹੁਤ ਹੀ ਜ਼ਿਆਦਾ ਸਰੀਰ ਨੂੰ ਬੈਨੀਫਿਟ ਹੈ। ਜਿੰਨੇ ਵੀ ਸਰੀਰ ਦੇ ਵਿੱਚ ਟੌਕਸਿਨ ਹੁੰਦੇ ਆ, ਉਹਨੂੰ ਬੜੇ ਸੌਖੇ ਤਰੀਕੇ ਨਾਲ, ਬੜੇ ਸਸਤੇ ਦੇ ਵਿੱਚ ਅਤੇ ਬੜੀ ਹੀ ਆਸਾਨੀ ਦੇ ਨਾਲ ਆਪਾਂ ਸਰੀਰ ਦੇ ਵਿੱਚੋਂ ਵਾਸ਼ ਆਊਟ ਕਰ ਸਕਦੇ ਹਾਂ। ਇਹ ਜਿਹੜੀ ਆਇਲ ਪੁਲਿੰਗ ਹੈ, ਤੁਹਾਡੇ ਚਿਹਰੇ ਦੀ ਗਲੋ ਵੀ ਵਧਾਉਂਦੀ ਹੈ, ਤੁਹਾਡੀ ਨਿਗਾਹ ਵੀ ਇੰਪਰੂਵ ਕਰਦੀ ਹੈ, ਤੁਹਾਡੀ ਡਾਈਜੈਸ਼ਨ ਵੀ ਇੰਪਰੂਵ ਕਰਦੀ ਹੈ, ਤੁਹਾਡੇ ਬੀ ਪੀ ਨੂੰ ਵੀ ਨਾਰਮਲ ਕਰਦੀ ਹੈ। ਕੁੱਲ ਮਿਲਾ ਕੇ ਸਰੀਰ ਦੇ ਵਿੱਚ ਜਿਹੜਾ ਕੂੜਾ ਕਚਰਾ ਜਮ੍ਹਾਂ ਹੋਇਆ, ਉਹਨੂੰ ਇਹ ਬਾਹਰ ਕੱਢ ਕੇ ਸਰੀਰ ਨੂੰ ਨਰੋਆ ਤਾਜ਼ਾ ਬਣਾਉਂਦੀ ਹੈ। ਇਹ ਜਿਹੜੀ ਆਇਲ ਪੁਲਿੰਗ ਹੈ, ਬਹੁਤ ਪੁਰਾਤਨ ਵਿਧੀ ਹੈ। ਆਯੁਰਵੈਦ ਦੇ ਮੁਤਾਬਕ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ। ਇਹਦੇ ਜੇਕਰ ਆਪਾਂ ਫਾਇਦਿਆਂ ਦੀ ਗੱਲ ਕਰੀਏ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ, ਅਤੇ ਆਪਾਂ ਇਹਦੇ ਬਾਰੇ ਵਿਸਤਾਰ ਵਿੱਚ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ। ਦੇਖਣ ਤੋਂ ਬਾਅਦ ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਦੂਸਰੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਾਲ ਹੀ ਬੈਲ ਆਈਕਨ ਦੀ ਘੰਟੀ ਦਬਾ ਲੈਣਾ, ਤਾਂ ਕਿ ਜਦੋਂ ਵੀ ਕਦੇ ਵੀਡੀਓ ਨਵੀਂ ਅਪਲੋਡ ਹੋਵੇ ਤੁਹਾਡੇ ਕੋਲੇ ਤੁਰੰਤ ਪਹੁੰਚ ਜਾਵੇ। ਮੂੰਹ ਦੀ ਸਿਹਤ ਨੂੰ ਸਿਹਤਮੰਦ ਰੱਖਣ ਦੇ ਲਈ ਜਿਹੜੀ ਤੇਲ ਦੀ ਕੁਰਲੀ ਜਾਂ ਆਇਲ ਪੁਲਿੰਗ ਹੈ, ਬਹੁਤ ਹੀ ਫਾਇਦੇਮੰਦ ਮੰਨੀ ਜਾਂਦੀ ਹੈ, ਕਿਉਂਕਿ ਇਹ ਸ਼ੁੱਧੀਕਰਨ ਪ੍ਰਕਿਰਿਆ ਕੁਦਰਤੀ ਤੌਰ 'ਤੇ ਮੂੰਹ ਦੇ ਜਿਹੜੇ ਹਾਨੀਕਾਰਕ ਬੈਕਟੀਰੀਆ ਹੁੰਦੇ ਆ, ਉਹਨਾਂ ਨੂੰ ਬਾਹਰ ਕੱਢ ਦਿੰਦੀ ਹੈ। ਆਯੁਰਵੈਦ ਦੇ ਵਿੱਚ ਆਇਲ ਪੁਲਿੰਗ ਜਿਹੜੀ ਸਰੀਰ ਵਿੱਚੋਂ ਹਾਨੀਕਾਰਕ ਤੱਤਾਂ ਨੂੰ ਬਾਹਰ ਕੱਢਣ ਦੇ ਲਈ ਪੰਚਕਰਮਾ ਆਦਿ ਵਰਗੇ ਕਈ ਤਰ੍ਹਾਂ ਦੇ ਸ਼ੁੱਧੀਕਰਨ ਕਿਰਿਆਵਾਂ ਦੀ ਵਰਤੋਂ ਦੇ ਵਿੱਚ ਇਹਨੂੰ ਲਿਆ ਜਾਂਦਾ। ਇਹਦੇ ਵਿੱਚ ਆਪਾਂ ਮੂੰਹ ਦੇ ਵਿੱਚ ਇੱਕ ਚਮਚ ਛੋਟਾ, ਆਪਣੀ ਏਜ ਮੁਤਾਬਕ, ਜੇਕਰ ਵਿਅਕਤੀ ਬਾਲਗ ਹੈ ਤਾਂ ਇੱਕ ਦਸ ਕੁ ਐਮ ਐਲ ਇਹਨੂੰ ਆਪਾਂ ਸਰ੍ਹੋਂ ਦੇ ਤੇਲ ਨੂੰ ਮੂੰਹ ਦੇ ਵਿੱਚ ਪਾ ਸਕਦੇ ਹਾਂ, ਨਹੀਂ ਪੰਜ ਐਮ ਐਲ ਤੋਂ ਸਟਾਰਟ ਕਰ ਦਿਓ। ਇਹਨੂੰ ਮੂੰਹ ਦੇ ਵਿੱਚ ਰੱਖ ਕੇ ਆਪਾਂ ਜਿਵੇਂ ਛੋਟਾ ਬੱਚਾ ਪਾਣੀ ਨੂੰ ਘੁਮਾਈ ਜਾਂਦਾ ਮੂੰਹ ਦੇ ਵਿੱਚ, ਉਸ ਤਰ੍ਹਾਂ ਇਹਨੂੰ ਘੁਮਾਈ ਜਾਣਾ। ਪੰਜ ਕੁ ਮਿੰਟ ਇਹਨੂੰ ਤੁਸੀਂ ਮਤਲਬ ਆਪਾਂ ਮਿਨੀਮਮ ਕਰਨਾ ਅਤੇ ਮੈਕਸੀਮਮ ਤੁਸੀਂ ਇਹਨੂੰ ਭਾਵੇਂ ਚਾਲੀ ਪੰਤਾਲੀ ਮਿੰਟ ਤੱਕ ਲੈ ਜਾਓ। ਕਈ ਸੋਚਦੇ ਵੀ ਇੰਨਾ ਲੰਬਾ ਸਮਾਂ ਆਪਾਂ ਮੂੰਹ ਦੇ ਵਿੱਚ ਇਹਨੂੰ ਕਿਵੇਂ ਰੱਖ ਸਕਾਂਗੇ, ਪਰ ਇਹ ਬਹੁਤ ਸੌਖਾ ਹੈ। ਮੈਂ ਇੱਕ ਦੋ ਵਾਰੀ ਇਹਨੂੰ ਅਪਲਾਈ ਕਰਕੇ ਦੇਖਿਆ। ਤੁਸੀਂ ਜਦੋਂ ਵੀ ਕਿਤੇ ਮੋਬਾਈਲ ਵਗੈਰਾ ਦੇਖਦੇ ਹੋ ਸੁਬਾਹ, ਵੈਸੇ ਇਹ ਸੁਬਾਹ ਕਰਨ ਵਾਲੀ ਕਿਰਿਆ, ਤਾਂ ਤੁਸੀਂ ਇਹਨੂੰ ਤੇਲ ਨੂੰ ਮੂੰਹ ਦੇ ਵਿੱਚ ਪਾ ਕੇ ਇੱਕ ਚਮਚ ਅਤੇ ਆਰਾਮ ਨਾਲ ਮੂੰਹ ਬੰਦ ਕਰਕੇ ਬਹਿ ਜਾਓ, ਵਿੱਚ ਵਿੱਚ ਇਹਨੂੰ ਹਿਲਾਉਂਦੇ ਰਹੋ ਜੀਭ ਦੇ ਨਾਲ। ਤਾਂ ਥੋੜ੍ਹਾ ਜਿਹਾ ਤਾਂ ਹੈ ਵੀ ਆਪਾਂ ਨੂੰ, ਕਿਉਂਕਿ ਨਵੀਂ ਇਹ ਪ੍ਰਕਿਰਿਆ ਕਰਨੀ ਥੋੜ੍ਹੀ ਔਖੀ ਲੱਗਦੀ ਹੈ, ਪਰ ਇੰਨੀ ਔਖੀ ਨਹੀਂ ਵੀ ਆਪਾਂ ਇਹਨੂੰ ਕਰ ਨਾ ਸਕੀਏ। ਤੁਸੀਂ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਜਿੰਨਾ ਵੀ ਇਹਨੂੰ ਮੈਕਸੀਮਮ ਲਿਜਾ ਸਕਦੇ ਉਹਨੂੰ ਲਿਜਾਓ। ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਮੂੰਹ ਦੇ ਵਿੱਚ ਬੈਕਟੀਰੀਆ ਜਿਹੜਾ ਉਹ ਸਾਰਾ, ਇਹ ਜਿਹੜੀ ਇੱਕ ਤੇਲ ਪਾਇਆ ਅਤੇ ਉਹਦੇ ਵਿੱਚ ਜਦੋਂ ਮੂੰਹ ਦਾ ਸਲਾਈਵਾ ਰਲਦਾ ਤਾਂ ਇੱਕ ਇਹ ਵਾਈਟ ਯੈਲੋ ਜਿਹਾ ਮਤਲਬ ਲਿਕੁਇਡ ਜਿਹਾ ਬਣ ਜਾਂਦਾ ਅਤੇ ਉਹਦੇ ਰਾਹੀਂ ਇਹਨੂੰ ਆਪਾਂ ਬਾਹਰ ਸਪਿਟ ਆਊਟ ਕਰ ਸਕਦੇ ਹਾਂ। ਇਹਨੂੰ ਜਦੋਂ ਆਪਾਂ ਸਪਿਟ ਆਊਟ ਕਰਨਾ ਤਾਂ ਇਹਨੂੰ ਮਿੱਟੀ ਦੇ ਵਿੱਚ ਹੀ ਸਪਿਟ ਆਊਟ ਕਰਨਾ, ਮਤਲਬ ਇਹਨੂੰ ਥੁੱਕਣਾ, ਸਿੰਕ ਵਗੈਰਾ ਦੇ ਵਿੱਚ ਜਾਂ ਕਿਤੇ ਹੋਰ ਨਹੀਂ, ਕਿਉਂਕਿ ਇਹ ਜਿੱਥੇ ਵੀ ਸਿੰਕ ਵਗੈਰਾ 'ਚ ਡੋਲਾਂਗੇ ਤਾਂ ਇਹਦੇ ਵਿੱਚ ਤੇਲ ਹੋਣ ਕਰਕੇ ਇਹ ਬੜਾ ਉਹਨੂੰ ਮਤਲਬ ਖਰਾਬ ਕਰੂਗਾ, ਉੱਥੇ ਇਹ ਜੰਮੂਗਾ। ਇਹ ਤੁਸੀਂ ਅਕਸਰ ਰੂਟੀਨ ਦੇ ਵਿੱਚ ਕਰੋਗੇ ਤਾਂ ਇਹਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਮਿਲਦਾ। ਬੈਨੀਫਿਟ ਦੇ ਵਿੱਚ ਇਹ ਹੈ ਵੀ ਤੁਹਾਡੇ ਜਿਹੜੇ ਮਸੂੜਿਆਂ ਦੇ ਵਿੱਚ ਕੋਈ ਦਰਦ ਤਕਲੀਫ ਰਹਿੰਦੀ ਹੈ, ਸੋਜ ਰਹਿੰਦੀ ਹੈ, ਉਹ ਠੀਕ ਹੋ ਜੂ। ਪਲੱਸ ਤੁਹਾਡੀ ਜਿਹੜੀ ਵਾਲਾਂ ਦੀ ਸਮੱਸਿਆ ਹੈ ਝੜਨ ਦੀ ਜਾਂ ਵਾਲ ਚਿੱਟੇ ਹੋ ਰਹੇ ਹੈ ਉਮਰ ਤੋਂ ਪਹਿਲਾਂ, ਉਸ ਨੂੰ ਠੀਕ ਕਰੂਗਾ। ਜੇਕਰ ਤੁਹਾਨੂੰ ਰੇਸ਼ਾ ਵਗੈਰਾ ਰਹਿੰਦਾ, ਨਜ਼ਲਾ ਜ਼ੁਕਾਮ ਰਹਿੰਦਾ, ਉਸ ਨੂੰ ਵੀ ਠੀਕ ਕਰੂਗਾ। ਜੇਕਰ ਤੁਹਾਡੇ ਮੂੰਹ ਦੇ ਵਿੱਚੋਂ ਸਾਹ ਦੀ ਜਿਹੜੀ ਬਦਬੂ ਹੈ ਜਿਹੜੀ ਉਹ ਆਉਂਦੀ ਹੈ, ਗੰਦੀ ਬਦਬੂ, ਉਹਨੂੰ ਠੀਕ ਕਰੂ। ਗਲੇ ਦੇ ਵਿੱਚ ਜੇ ਕੋਈ ਖਰਾਸ਼ ਵਗੈਰਾ ਰਹਿੰਦੀ ਹੈ ਉਸ ਨੂੰ ਠੀਕ ਕਰਦਾ। ਲਾਗ ਅਤੇ ਕੰਨ ਨੱਕ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹਨਾਂ ਨੂੰ ਠੀਕ ਕਰਦਾ ਹੈ ਅਤੇ ਕੁੱਲ ਮਿਲਾ ਕੇ ਇਹ ਚਿਹਰੇ ਦੀ ਚਮਕ ਨੂੰ ਬਹੁਤ ਹੀ ਜ਼ਿਆਦਾ ਵਧਾਉਂਦਾ ਹੈ। ਇਹਦੇ ਵਿੱਚ ਦੋ ਵਿਧੀਆਂ ਪ੍ਰਚਲਿਤ ਹੈ, ਪਰ ਦੋਨਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ, ਨਾਮ ਦਾ ਹੀ ਫਰਕ ਹੈ। ਇੱਕ ਗੰਦੂਸ ਜਾਂ ਗੰਦੂਸਾ ਅਤੇ ਦੂਸਰੀ ਹੈ ਕਵਲਤਰਨ। ਦੋਵੇਂ ਵਿਧੀਆਂ ਜਿਹੜੀਆਂ ਮੂੰਹ ਦੀ ਦੇਖਭਾਲ ਲਈ ਫਾਇਦੇਮੰਦ ਮੰਨੀਆਂ ਜਾਂਦੀਆਂ। ਦੋਵਾਂ ਦੇ ਵਿਧੀਆਂ ਦੇ ਵਿੱਚ ਇੱਕੋ ਹੀ ਮਤਲਬ ਫਰਕ ਹੈ ਇਹਨਾਂ ਦੇ ਵਿੱਚ, ਜਿਹੜਾ ਕਿ ਗੰਦੂਸਾ ਵਿੱਚ ਤੇਲ ਨੂੰ ਮੂੰਹ ਵਿੱਚ ਭਰ ਕੇ ਕੁਝ ਮਿੰਟ ਲਈ ਛੱਡ ਦਿੱਤਾ ਜਾਂਦਾ, ਮਤਲਬ ਉਹਨੂੰ ਮੂੰਹ ਦੇ ਵਿੱਚ ਤੇਲ ਨੂੰ ਹਿਲਾਇਆ ਨਹੀਂ ਜਾਂਦਾ, ਫਿਰ ਉਸਨੂੰ ਬਾਹਰ ਸਪਿਟ ਆਊਟ ਕੀਤਾ ਜਾਂਦਾ। ਕੁਲਧਰਨ ਵਿਧੀ ਦੇ ਵਿੱਚ ਤੇਲ ਮੂੰਹ ਦੇ ਵਿੱਚ ਭਰ ਕੇ ਜਿਵੇਂ ਬੱਚੇ ਪਾਣੀ ਦੀਆਂ ਕੁਰਲੀਆਂ ਜਿਹੀਆਂ ਕਰਦੇ ਰਹਿੰਦੇ ਆ, ਮੂੰਹ ਦੇ ਵਿੱਚ ਵਿੱਚ ਘੁਮਾਉਂਦੇ ਰਹਿੰਦੇ ਆ, ਉਸ ਤਰ੍ਹਾਂ ਇਹਨੂੰ ਘੁਮਾਉਣਾ।
ਇਹਨਾਂ ਵਿਧੀਆਂ ਨੂੰ ਜਾਂ ਇਸ ਪ੍ਰਕਿਰਿਆ ਨੂੰ ਕਰਨ ਦਾ ਸਭ ਤੋਂ ਵਧੀਆ ਟਾਈਮ ਕਿਹੜਾ ਹੈ? ਤਾਂ ਸਭ ਤੋਂ ਵਧੀਆ ਟਾਈਮ ਇਹਦਾ ਹੈਗਾ ਸਵੇਰ ਦਾ ਟਾਈਮ, ਖਾਲੀ ਪੇਟ। ਖਾਲੀ ਪੇਟ ਤੁਸੀਂ ਇਹਨੂੰ ਕਰ ਸਕਦੇ ਆ, ਜਿਹਦੇ ਨਾਲ ਜਿਹੜੇ ਰਾਤ ਦੇ ਮੂੰਹ ਦੇ ਵਿੱਚ ਬੈਕਟੀਰੀਆ ਪਣ ਪਿਆ ਉਹਨੂੰ ਇਹ ਵਾਸ਼ ਆਊਟ ਕਰ ਦੂਗਾ। ਜਾਂ ਤੁਸੀਂ ਟੋਇਲਟ ਵਗੈਰਾ ਜਾਣ ਤੋਂ ਤੁਰੰਤ ਬਾਅਦ ਵੀ ਕਰ ਸਕਦੇ ਹੋ। ਅਤੇ ਜੇਕਰ ਆਪਣਾ ਸ਼ਡਿਊਲ ਬਿਜੀ, ਆਪਾਂ ਇਸ ਟਾਈਮ ਮਤਲਬ ਨਹੀਂ ਇਹ ਪ੍ਰਕਿਰਿਆ ਕਰ ਸਕਦੇ, ਤਾਂ ਫਿਰ ਤੁਸੀਂ ਦਿਨ ਵੇਲੇ ਜਿਸ ਵੇਲੇ ਮਰਜ਼ੀ ਕਰ ਲਓ। ਇਹਨੇ ਬੇਸ਼ੱਕ ਉਨਾ ਬੈਨੀਫਿਟ ਨਾ ਦੇਵੇ ਜਿੰਨਾ ਸਵਖਤੇ ਇਹ ਸੁਬਾਹ ਦੇ ਟਾਈਮ ਕੀਤਾ ਜਾਂਦਾ, ਪਰ ਫਿਰ ਵੀ ਇਹਦਾ ਓਵਰਆਲ ਕੋਈ ਨਾ ਕੋਈ ਬੈਨੀਫਿਟ ਜ਼ਰੂਰ ਮਿਲੂ ਸਰੀਰ ਨੂੰ ਅਤੇ ਇਹਦਾ ਨੁਕਸਾਨ ਕੋਈ ਨਹੀਂ। ਇੱਕ ਇਹਦੇ ਵਿੱਚ ਇਹ ਅਕਸਰ ਕੁਐਸਚਨ ਪੁੱਛਿਆ ਜਾਂਦਾ ਵੀ ਇਹਨੂੰ ਕਿੰਨੇ ਦਿਨ ਕਰਨਾ ਹੈ। ਵੈਸੇ ਤਾਂ ਇਹਨੂੰ ਆਪਾਂ ਆਪਦੀ ਨਿਤਨੇਮ ਬਣਾਉਣਾ ਚਾਹੀਦਾ, ਆਪਣੀ ਆਦਤ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਫਿਰ ਵੀ ਤੁਸੀਂ ਇਹਨੂੰ ਹਫ਼ਤਾ ਦਸ ਦਿਨ ਕਰਕੇ ਪੰਜ ਸੱਤ ਦਿਨ ਵਿੱਚੋਂ ਬ੍ਰੇਕ ਲੈ ਲਓ, ਕੋਈ ਚੱਕਰ ਨਹੀਂ। ਪਰ ਐਂ ਵੀ ਜਦੋਂ ਆਪਾਂ ਸਰੀਰ ਦੇ ਵਿੱਚ ਡੇਲੀ ਕੁਝ ਨਾ ਕੁਝ ਪਾਉਂਦੇ ਰਹਿੰਦੇ ਹਾਂ, ਕੋਈ ਖਾਂਦੇ ਪੀਂਦੇ ਰਹਿੰਦੇ ਹਾਂ, ਤਾਂ ਜਿਹੜੇ ਉਹਦੇ ਟੌਕਸਿਨ 'ਚ ਹੁੰਦੇ ਆ, ਜਿਹੜੇ ਦੂਸ਼ਿਤ ਜਾਂ ਕੂੜਾ ਕਰਕਟ ਆਪਣੇ ਸਰੀਰ ਦੇ ਵਿੱਚ ਰਹਿ ਜਾਂਦਾ, ਉਸ ਚੀਜ਼ ਨੂੰ ਇਹ ਬਾਹਰ ਕੱਢਣ ਦੇ ਵਿੱਚ ਮਦਦ ਕਰਦੇ ਆ। ਟੌਕਸਿਨ ਜੋ ਹੁੰਦੇ ਆ, ਜ਼ਹਿਰੀਲੇ ਤੱਤ ਜਿਹੜੇ ਆਪਣੇ ਸਰੀਰ ਦੇ ਵਿੱਚ, ਬੋਡੀ ਦੇ ਵਿੱਚ ਰਹਿ ਜਾਂਦੇ ਆ, ਅਤੇ ਜਦੋਂ ਉਹ ਡੇਲੀ ਦੀ ਡੇਲੀ ਸਰੀਰ ਦੇ ਵਿੱਚ ਜਮ੍ਹਾਂ ਹੁੰਦੇ ਤਾਂ ਫਿਰ ਆਪਾਂ ਨੂੰ ਇਹਨੂੰ ਰੂਟੀਨ ਦੇ ਵਿੱਚ ਡੇਲੀ ਹੀ ਕਰ ਲੈਣਾ ਚਾਹੀਦਾ। ਇਹਦੇ ਨਾਲ ਦੰਦਾਂ ਦੀਆਂ ਸਮੱਸਿਆਵਾਂ ਬਹੁਤ ਹੀ ਜਲਦੀ, ਬਹੁਤ ਹੀ ਵਧੀਆ ਤਰੀਕੇ ਨਾਲ ਠੀਕ ਹੁੰਦੀਆਂ, ਜਿਵੇਂ ਕੈਵਿਟੀ, ਦੰਦਾਂ ਦਾ ਪੀਲਾਪਣ, ਪਾਇਰੀਆ, ਦੰਦਾਂ ਦੇ ਵਿੱਚ ਖੋੜ ਵਗੈਰਾ ਹੋਵੇ ਤਾਂ ਉਹ ਵੀ ਇਹਦੇ ਨਾਲ ਭਰ ਜਾਂਦੀ ਹੈ, ਮਸੂੜੇ ਠੀਕ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜਾ ਤੇਲ ਇਹ ਮੂੰਹ ਦੇ ਵਿੱਚ ਆਪਾਂ ਘੁਮਾਉਣਾ ਹੈ ਜਾਂ ਓਇਲ ਪੁਲਿੰਗ ਜਿਹਨੂੰ ਕਿਹਾ ਹੈ, ਉਹਦੇ ਨਾਲ ਜਿਹੜੀਆਂ ਪਾਚਨ ਸੰਬੰਧੀ ਸਮੱਸਿਆਵਾਂ ਉਹਨਾਂ ਤੋਂ ਵੀ ਬਚਾਅ ਹੋ ਜਾਂਦਾ। ਦਰਅਸਲ ਕੀ ਹੈ, ਜੋ ਅਸੀਂ ਖਾਂਦੇ ਹਾਂ ਜਾਂ ਪੀਂਦੇ ਹਾਂ ਉਹ ਸਭ ਤੋਂ ਪਹਿਲਾਂ ਸਾਡੇ ਮੂੰਹ ਦੇ ਰਾਹੀਂ ਸਾਡੇ ਸਰੀਰ ਵਿੱਚ ਦਾਖਲ ਹੁੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਜਿੱਥੋਂ ਐਂਟਰੀ ਗੇਟ ਹੈ ਮੂੰਹ ਦੀ ਚੰਗੀ ਤਰ੍ਹਾਂ ਸਫਾਈ ਨਾ ਹੋਵੇ ਤਾਂ ਭੋਜਨ ਦੰਦਾਂ ਜਾਂ ਮੂੰਹ ਦੇ ਕਿਨਾਰਿਆਂ 'ਚ ਫਸ ਜਾਂਦਾ, ਜੋ ਸਮੇਂ-ਸਮੇਂ ਦੇ ਨਾਲ ਸੜਨ ਲੱਗ ਜਾਂਦਾ। ਅਜਿਹੀ ਸਥਿਤੀ ਵਿੱਚ ਜਦੋਂ ਭੋਜਨ ਸੜਦਾ ਤਾਂ ਬੈਕਟੀਰੀਆ ਬਹੁਤ ਜ਼ਿਆਦਾ ਪੈਦਾ ਹੁੰਦਾ, ਜਿਹੜਾ ਕਿ ਮੂੰਹ ਵਿੱਚ ਕੋਈ ਬਿਮਾਰੀ ਜਾਂ ਕੋਈ ਹੋਰ ਸਮੱਸਿਆ ਪੈਦਾ ਕਰਦਾ। ਤਾਂ ਮੂੰਹ ਵਿੱਚ ਪੈਦਾ ਹੋਈਆਂ ਬਿਮਾਰੀਆਂ ਨੂੰ ਠੀਕ ਕਰਨ ਦੇ ਲਈ ਇਹੀ ਸਭ ਤੋਂ ਵਧੀਆ ਉਪਾਅ ਹੈ। ਹਾਨੀਕਾਰਕ ਬੈਕਟੀਰੀਆ ਜਿਹੜਾ ਉਹ ਬਹੁਤ ਜਲਦੀ ਵੱਧਦਾ, ਬਹੁਤ ਜਲਦੀ ਗਰੋ ਕਰਦਾ ਅਤੇ ਉਹਨੂੰ ਵਾਸ਼ ਆਊਟ ਕਰਨ ਦੇ ਵਿੱਚ ਓਇਲ ਪੁਲਿੰਗ ਤੋਂ ਵਧੀਆ ਕੋਈ ਹੋਰ ਪ੍ਰਕਿਰਿਆ ਹੈ ਨਹੀਂ।
ਇੱਕ ਇਹਦੇ ਵਿੱਚ ਜ਼ਰੂਰੀ ਯਾਦ ਰੱਖਣ ਦੀ ਗੱਲ ਇਹ ਹੈ ਵੀ ਜਦੋਂ ਆਪਾਂ ਆਇਲ ਪੁਲਿੰਗ ਕਰਦੇ ਹਾਂ ਜਾਂ ਮੂੰਹ ਦੇ ਵਿੱਚ ਤੇਲ ਨੂੰ ਘੁਮਾਉਂਦੇ ਹਾਂ, ਤਾਂ ਜਦੋਂ ਉਹਦੇ ਵਿੱਚ ਸਲਾਈਵਾ ਵਗੈਰਾ ਰਲ ਜਾਂਦਾ ਤਾਂ ਉਹਨੂੰ ਆਪਾਂ ਅੰਦਰ ਨਹੀਂ ਲਗਾਉਣਾ ਕਿਸੇ ਵੀ ਹਾਲਤ ਵਿੱਚ, ਨਾ ਉਹਨੂੰ ਆਪਾਂ ਕਿਤੇ ਚਮੜੀ 'ਤੇ ਲਗਾਉਣਾ, ਕਿਉਂਕਿ ਉਹਦੇ ਵਿੱਚ ਜਿਹੜਾ ਬੈਡ ਬੈਕਟੀਰੀਆ ਉਹਦੇ ਵਿੱਚ ਮਤਲਬ ਆਇਆ ਹੁੰਦਾ ਰਲ ਕੇ, ਉਹਨੂੰ ਆਪਾਂ ਜ਼ਮੀਨ ਦੇ ਵਿੱਚ ਜਾਂ ਮਿੱਟੀ ਦੇ ਵਿੱਚ ਹੀ ਮਤਲਬ ਸਪਿਟ ਆਊਟ ਕਰਨਾ। ਇਹਦੇ ਜਿਹੜੇ ਬੈਨੀਫਿਟ ਹੈ ਹੈਲਥ ਦੇ ਲਈ, ਜਿੰਨੀ ਕੁ ਇਹ ਪ੍ਰਕਿਰਿਆ ਕਰਨੀ ਸੌਖੀ ਹੈ ਜਾਂ ਜਿੰਨੀ ਕੁ ਇਹ ਸੌਖੀ ਲੱਗਦੀ ਕਰਨੀ, ਸਸਤੀ ਪੈਂਦੀ ਹੈ, ਹਰ ਆਦਮੀ ਪੰਜ ਸਾਲ ਤੋਂ ਲੈ ਕੇ ਸੌ ਸਾਲ ਦੀ ਉਮਰ ਦਾ, ਪੰਜ ਸਾਲ ਦਾ ਬੱਚਾ ਵੀ ਕਰ ਸਕਦਾ, ਸੌ ਸਾਲ ਦੀ ਉਮਰ ਦਾ ਬਜ਼ੁਰਗ ਵੀ ਇਹਨੂੰ ਕਰ ਸਕਦਾ। ਸਭ ਨੂੰ ਇਹਨੇ ਫੀ ਮਤਲਬ ਫਾਇਦਾ ਹੀ ਕਰਨਾ। ਜਿਨ੍ਹਾਂ ਨੇ ਇਹਨੂੰ ਵਰਤਿਆ ਰੂਟੀਨ ਦੇ ਵਿੱਚ, ਨਾਲ ਇਹਦੇ ਥੋੜ੍ਹਾ ਜਿਹਾ ਹੋਰ ਕੁਝ ਕੁ ਚੰਗੀਆਂ ਆਦਤਾਂ ਖਾਣ ਪੀਣ ਦੀਆਂ ਅਪਣਾਈਆਂ, ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੋਬਲਮ ਸੀ ਰਿਵਰਸ ਹੋਈ ਹੈ। ਜੇਕਰ ਵਾਲ ਚਿੱਟੇ ਹੋਏ ਸੀ ਤਾਂ ਉਹ ਕਾਲੇ ਵੀ ਹੋਏ ਹੈ। ਜੇਕਰ ਉਹਨਾਂ ਦਾ ਸਰੀਰ ਥੱਕਿਆ ਥੱਕਿਆ ਰਹਿੰਦਾ ਸੀ ਤਾਂ ਉਹਦੇ ਨਾਲ ਸਰੀਰ ਦੇ ਵਿੱਚ ਐਨਰਜੀ ਵੀ ਆਈ ਹੈ। ਜੇਕਰ ਕਿਸੇ ਦੇ ਦੰਦਾਂ ਦੇ ਵਿੱਚ ਸਾੜ ਪੈ ਰਿਹਾ ਸੀ, ਦੰਦ ਖਰਾਬ ਸੀ, ਉਹ ਵੀ ਠੀਕ ਹੋਏ ਆ। ਇਹਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ।